ਮੰਮੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ ਹਰਵਿੰਦਰ?
ਬਸ ਬਸ ਮਾੜਾ ਹੀ ਹੈ ਮੇਰੇ ਤਾਂ, ਬਸ ਪੁੱਛੋ ਹੀ ਨਾ।
ਲੈ, ਮੇਰੇ ਹੁੰਦੇ ਮੇਰੇ ਪੁੱਤ ਦੇ ਕਿਵੇਂ ਮਾੜੇ ਹੋ ਸਕਦੇ? ਮੈਂ ਧੀ ਦੇ ਪੁੱਤ ਲੈ।
ਮਾੜੇ ਕੀ ਮਾੜੇ ਹੁੰਦੇ ਕੁਛ ਨਹੀਂ, ਤੇਰੀ ਧੀ ਦੇ ਤਾਂ ਸਾਰੇ ਪਾਏ ਹੋਏ ਆ ਸਿਆਪੇ, ਹੁਣ ਮੈਂ ਤੈਨੂੰ ਕੀ ਦੱਸਾਂ। ਮੈਨੂੰ ਲੈ ਨੇੜੇ।
ਅੱਛਾ।
ਹਾਂ, ਮੈਂ ਹੁਣ ਦੱਸ ਹੁਣ ਕੰਧਾਂ 'ਚ ਮੋਰੇ ਕੱਢਾਂ? ਹੁਣ ਤੁਸੀਂ ਸਿਆਣੇ ਸੁੱਤੇ ਹੋ, ਤੁਹਾਨੂੰ ਮੈਂ ਕਹਿਣ ਲੱਗੇ ਨੂੰ ਵੀ ਮੈਨੂੰ ਸ਼ਰਮ ਮਹਿਸੂਸ ਹੁੰਦੀ ਹੈ।
ਓਹੋ, ਕੀ ਕਰਤਾ ਜੀਵਨ ਨੇ?
ਹਮ, ਕਰਨਾ ਕੀ ਸੀਗਾ ਜੀਵਨ ਨੇ, ਬਸ ਜੀਵਨ ਨੇ ਤਾਂ ਮੇਰਾ ਜੀਣਾ ਦੁੱਭਰ ਕਰ ਰੱਖਿਆ ਹੈਗਾ ਬਸ।
ਲੈ, ਮੈਂ ਸਮਝਾਉਂਗੀ ਕੀ ਕਹਿੰਦੀ ਹੈ, ਕੋਈ ਡਿਮਾਂਡ ਕਰਦੀ ਹੈ ਜਾਂ ਕੋਈ ਲੜਾਈ ਝਗੜਾ ਕਰਦੀ ਹੈ ਜਾਂ ਤੂੰ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਨਾ ਤਾਂ ਮੇਰੇ ਨੇੜੇ ਲੱਗੇ, ਨਾ ਮੂੰਹ ਨਾਲ ਮੂੰਹ ਲਾਉਣ ਦੇਵੇ, ਨਾ ਮੈਨੂੰ ਕੋਈ ਨਾਲ ਕੋਈ ਲੱਗਣ ਦੇਵੇ। ਮੈਨੂੰ ਕਹਿੰਦੀ ਪਰੇ ਮਰ, ਮੈਥੋਂ ਨਹੀਂ ਹੁੰਦਾ ਮਰਨਿਆ ਸਿਆਪਾ ਇਹ ਤੇਰਾ।
ਇਹ ਗੱਲ ਤਾਂ ਮੇਰੇ ਕੋਲੇ ਵੀ ਆਈ ਸੀਗੀ।
ਅੱਛਾ ਹਾਂ, ਫਿਰ ਕਿਉਂ ਦੱਸ ਮੇਰੇ 'ਚ ਕੀ ਕਮੀ ਹੈ ਜਾਂ ਮੇਰੇ 'ਚ ਕੋਈ ਕੋਈ ਬਾਹਰ ਚੱਕਰ ਹੈ? ਮੈਂ ਤਾਂ ਦੇਖੋ, ਮੈਂ ਤਾਂ ਇਮਾਨਦਾਰ ਹੈ ਨਾ, ਆਪਾਂ ਕਦੇ ਕੋਈ ਪਹਿਲਾਂ ਕੁਛ ਸੀ।
ਉਹ ਤਾਂ ਮੈਨੂੰ ਪਤਾ ਹੈ ਇਮਾਨਦਾਰ ਆ, ਤੇਰਾ ਕੋਈ ਬਾਹਰ ਚੱਕਰ ਹੁੰਦਾ ਫਿਰ ਮੇਰੀ ਕੁੜੀ ਨੂੰ ਥੋੜ੍ਹੀ ਇੰਨਾ ਤੰਗ ਕਰਦਾ ਤੂੰ।
ਫਿਰ ਮੈਨੂੰ ਕਹਿਣ ਦੀ, ਤੁਹਾਨੂੰ ਫੋਨ ਕਰਨ ਦੀ ਮੈਨੂੰ ਕੀ ਲੋੜ ਸੀ ਵੀ ਤੁਹਾਡੀ ਕੁੜੀ ਮੈਨੂੰ ਸੁੱਖ ਨਹੀਂ ਦਿੰਦੀ।
ਤੇ ਹੁਣ ਸੁੱਖ ਥੋੜ੍ਹਾ ਦੇਤਾ, ਤੂੰ ਤਾਂ ਉਹਨੂੰ ਟਿਕਣ ਹੀ ਨਹੀਂ ਦਿੰਦਾ ਹੈਗਾ ਪੁੱਤ। ਹੁਣ ਮੈਂ ਹੁਣ ਮੈਨੂੰ ਐਂ ਲੱਗਦਾ ਮੈਂ ਤੇਰੇ ਨਾਲ ਲੜਾਂ ਵੀ ਇੰਨਾ ਇੰਨਾ ਚਿਰ ਥੋੜ੍ਹੀ ਹੁੰਦਾ ਗਾ ਵੀ ਤੂੰ ਤਾਂ ਦੋ ਦੋ ਵਜੇ ਤਾਈਂ ਉਹਨੂੰ ਘੜੀਸੀ ਫਿਰਦਾ ਰਹਿੰਦਾ ਗਾ।
ਤੇ ਠੀਕ ਦੇਖ ਲਓ, ਹੁਣ ਮੇਰੀ ਗੱਲ ਸੁਣੋ, ਸਿੱਧੀ ਗੱਲ ਹੈ ਵੀ ਬੰਦੇ ਬੁੜੀ ਨੇ ਕਰ ਲਈ।
ਉਹ ਤਾਂ ਮੈਨੂੰ ਐਂ ਵੀ ਕਹਿੰਦੀ ਹੈ ਵੀ ਮੰਮੀ ਵੀ ਮੇਰੇ ਕੱਪੜੇ ਵੀ ਲੁਕੋ ਲੈਂਦਾ ਹੈ, ਵੀ ਇਹ ਪਾ ਨਾ ਲਵੇ ਕੱਪੜੇ, ਮੈਨੂੰ ਤੰਗ ਬਹੁਤ ਕਰਦਾ।
ਹੂੰ। ਤੰਗ ਨਹੀਂ ਕਰਦਾ, ਮੈਂ ਤਾਂ ਪਿਆਰ ਨਾਲ ਹੀ ਕਰਦਾ। ਹੁਣ ਪਤਾ ਕੀ ਹੈ ਹੁਣ
ਤੂੰ ਕਰਦਾ ਤਾਂ ਪਿਆਰ ਨਾਲ, ਪਰ ਔਰਤ ਨੂੰ ਇੱਕ ਵਾਰ ਦੋ ਵਾਰ ਬਹੁਤ ਹੁੰਦਾ ਹੈਗਾ ਵੀ ਹਾਂ ਇੰਨਾ ਚਿਰ ਨਹੀਂ ਉਹ ਵੀ ਸਿਆਣੀ ਹੈ।
ਮੂਹਰੇ ਹੱਥ ਲਾ ਕੇ ਬਹਿ ਜਾਂਦੀ ਲਾ ਆਪਦੇ ਆਲੇ ਦੇ, ਕਹਿੰਦੀ ਮੈਂ ਤਾਂ ਨਹੀਂ ਵਿੱਚ ਪਵਾਉਂਦੀ। ਲੈ ਹੁਣ ਇਹਦਾ ਕੀ ਹੱਲ ਕਰੀਏ ਦੱਸ?
ਤੇ ਉਹ ਵਿਚਾਰੀ ਹਜੇ ਛੋਟੀ ਹੈ ਜੀਵਨ, ਉੱਨੀ ਸਾਲਾਂ ਦੀ ਤਾਂ ਹੋਈ ਹੈ ਵੀ ਅਠਾਰਾਂ ਦੀ ਤਾਂ ਮੈਂ ਹੋਣ ਨੀ ਦਿੱਤੀ, ਪਹਿਲਾਂ ਮੈਂ ਤੇਰੇ ਲੜ ਲਾਤੀ।
ਨਹੀਂ ਨਹੀਂ ਨਹੀਂ, ਫਿਰ ਫਿਰ
ਤੂੰ ਤਾਂ ਹੁਣ ਖਹਿੜਾ ਹੀ ਛੱਡ ਨਹੀਂ ਛੱਡਦਾ ਉਹਦਾ। ਮੈਨੂੰ ਪਤਾ ਹੈ ਵੀ ਤੂੰ ਵੀ ਗੱਭਰੂ ਜਵਾਨ ਹੈ, ਚੌਵੀ ਪੱਚੀ ਸਾਲਾਂ ਦਾ ਮੁੰਡਾ ਹੈ, ਮੈਨੂੰ ਪਤਾ ਹੈ ਵੀ ਵੀ ਹੈਗਾ।
ਫਿਰ ਮੈਂ ਹੂੰ ਵੀ ਉਹ ਤਾਂ
ਤੈਨੂੰ ਵੀ ਮਸਾਂ ਮਸਾਂ ਹੈਗਾ, ਪਰ ਤੁਹਾਡੀ ਜੋੜੀ ਵੀ ਬਥੇਰੀ ਸੋਹਣੀ ਲੱਗਦੀ ਹੈ।
ਹੁਣ ਉਹ ਤਾਂ ਸੋਹਣੀ ਲੱਗਦੀ ਹੈ, ਮੈਂ ਮੰਨ ਲਈ ਤੁਹਾਡੀ ਗੱਲ। ਹੁਣ ਮੈਂ ਹੁਣ ਦੱਸੋ, ਮੈਂ ਤਾਂ ਹੱਥ ਨਾਲ ਕਰ ਕਰਕੇ ਆਪਦੀਆਂ ਨਾੜਾਂ ਮਾਰ ਲੂੰਗਾ ਫਿਰ ਇਸ ਹਿਸਾਬ ਨਾਲ, ਮੈਥੋਂ ਤਾਂ ਫਿਰ ਬਰਦਾਸ਼ਤ ਨਹੀਂ ਹੁੰਦਾ ਨਾ ਮੰਮੀ, ਦੱਸੋ ਫਿਰ। ਹੂੰ।
ਤੂੰ ਬਰਿਆ ਕੇ ਕਰ ਲਿਆ ਕਰ, ਥੋੜ੍ਹਾ ਬਹੁਤ ਕਰ ਲਿਆ ਕਰ, ਇੱਕ ਅੱਧੀ ਵਾਰ ਕਰ ਲਿਆ।
ਥੋੜ੍ਹਾ ਬਹੁਤ ਮੈਂ ਤਾਂ ਇੰਨਾ ਵੀ ਕਹਿ ਤਾ ਸੀ ਵੀ ਲੈ ਵੀ ਮੈਨੂੰ ਕਹਿੰਦੇ ਤੇਰਾ ਵੱਡਾ ਹੀ ਬਹੁਤ ਹੈ। ਮੈਂ ਕਿਹਾ ਵੀ ਵੱਡਾ ਤਾਂ ਹੁਣ ਜੇ ਹੁਣ ਰੱਬ ਨੇ ਲਾਇਆ ਹੋ ਜਾਈਏ, ਮੈਂ ਕਿਹੜਾ ਹੁਣ ਪਲਾਸਟਿਕ ਦਾ ਲਵਾ ਕੇ ਲਿਆਇਆ। ਤੇ ਮੈਂ ਇਹਨੂੰ ਇਹ ਆਖਿਆ ਸੀ ਵੀ ਤੂੰ ਧਾਗਾ ਬੰਨ੍ਹ ਦੇ ਉੱਤੇ, ਵੀ ਜਿੰਨਾ ਜਿੰਨਾ ਤੈਨੂੰ ਵਿੱਚ ਚਾਹੀਦਾ ਮੈਂ ਓਨਾ ਓਨਾ ਪਾ ਦੂੰਗਾ।
ਐਂ ਤਾਂ ਹੁੰਦਾ ਨੀ ਨਾ, ਐਂ ਤਾਂ ਮੈਨੂੰ ਉਹਨੂੰ ਤੂੰ ਉਹ ਬਣਾ ਸਕਦਾ ਗਾ, ਮਤਲਬ ਬੁੱਧੂ ਮੈਨੂੰ ਤਾਂ ਨਹੀਂ ਬਣਾ ਸਕਦਾ ਨਾ।
ਮੈਂ ਕਿਹਾ ਚੱਲ ਧਾਗਾ ਬੰਨ੍ਹ ਦੇ, ਉਹਨੇ ਉੱਤੇ ਦੇ ਉੱਤੇ ਦੀ ਜਿਹੜੀ ਛਤਰੀ ਛਤਰੀ ਧਾਗਾ ਬੰਨ੍ਹਤਾ, ਕਹਿੰਦੇ ਬਸ ਏਦੂੰ ਗਾਂਹ ਨਹੀਂ ਜਾਣਾ ਚਾਹੀਦਾ। ਧਾਗਾ ਧੁਗਾ ਵਿੱਚ ਹੀ ਰੁਲ ਗਿਆ।
ਹਾਏ, ਇੱਕ ਕੁੜੀ ਨਾ ਮਾਰਦੀ।
ਹੂੰ, ਧਾਗਾ ਧੁਗਾ ਵਿੱਚ ਹੀ ਵਿੱਚ ਹੀ ਰੁਲ ਗਿਆ ਧਾਗਾ ਧੁਗਾ, ਉਦੋਂ ਚੀਕਾਂ ਮਾਰਨ ਲੱਗ ਗਈ ਉਦੋਂ।
ਤੂੰ ਐਂ ਕਰ ਪੁੱਤ,
ਹੂੰ।
ਮੈਂ ਵੀ ਜਵਾਨ ਪਈ ਹੈਗੀ, ਬਥੇਰੀ ਸੋਹਣੀ ਸੁਨੱਖੀ ਪਈ ਹਾਂ, ਮੇਰੇ ਤੇ ਕੀ ਖਿਆਲ ਹੈ ਤੇਰਾ?
ਖਿਆਲ ਤਾਂ ਮੇਰਾ ਹਾਂ ਹੀ ਹੈ ਵੀ ਉਹ ਨਹੀਂ ਕਰਦੀ, ਮੈਂ ਮੇਰਾ ਤਾਂ ਹੱਲ ਕਰੋ ਭਲੇ, ਤੁਸੀਂ ਕਰ ਲਓ ਮੇਰੇ ਨਾਲ ਤਾਂ ਫਿਰ ਦੱਸੋ।
ਇੱਕ ਵਾਰ ਤਾਂ ਆਪਣੇ ਹੋ ਹੀ ਗਿਆ ਸੀ ਅੱਧ ਵਿਚਾਲਾ ਜਿਹਾ ਤਾਂ।
ਅੱਧ ਵਿਚਾਲੇ ਮੈਂ ਤਾਂ ਟਰਾਈਆਂ ਬਹੁਤ ਕੀਤੀਆਂ ਸੀਗੀਆਂ, ਪਰ ਕੀ ਕਰੀਏ ਹੁਣ, ਗੱਲ ਜੀ ਪੂਰੀ ਕੱਚਾ ਜਿਹਾ ਰਹਿ ਗਿਆ ਕੰਮ, ਵਿਚਾਲੇ ਹੀ ਰਹਿ ਗਿਆ।
ਮੇਰੀ ਗੱਲ ਸੁਣ।
ਹਾਂ।
ਵੀ ਮੈਂ ਤੈਨੂੰ ਇੰਨੀ ਝੂਠ ਦੇ ਸਕਦੀ ਹਾਂ ਵੀ ਆਪਣੇ ਜੀਵਨ ਨਾਲ ਤੂੰ ਕਰ ਲਿਆ ਕਰ ਹਫ਼ਤੇ 'ਚ ਇੱਕ ਜਾਂ ਦੋ।
ਅੱਛਾ।
ਮੇਰੇ ਨਾਲ ਭਾਵੇਂ ਤੂੰ ਇੱਕ ਵਾਰ, ਦੋ ਵਾਰ, ਜਿੰਨਾ ਵੀ। ਹੁਣ ਮੇਰਾ ਤਾਂ ਹੁਣ ਸਮਾਨ ਸਾਰਾ ਖੁੱਲਿਆ ਵੀ ਹੈ, ਸਭ ਮੈਂ ਬਰਦਾਸ਼ਤ ਕਰ ਲੂੰਗੀ ਚੱਲ।
ਮ- ਮੇਰੀ ਗੱਲ ਉਹ ਤਾਂ ਖੁੱਲਿਆ ਮੰਨ ਲਈ ਗੱਲ ਮੈਂ ਤੁਹਾਡੀ, ਪਰ ਹੁਣ ਆਏ ਆ ਨਾ ਵੀ ਜੇ ਇਹਨੂੰ ਪਤਾ ਲੱਗ ਗਿਆ ਨਾ ਤੇ ਇਹ ਮਰ ਜੂਗੀ ਜਮੇ ਕੁੜੀ। ਆ ਮੈਂ ਤੁਹਾਨੂੰ ਦੱਸ।
ਇਹਨੂੰ ਨੀ ਪਤਾ ਲੱਗਣ ਦੇਣਾ ਗਾ ਵੀ ਤੂੰ ਨਜ਼ਾਰੇ ਲੈਣੇ ਹੈਗੇ, ਮੈਂ ਵੀ ਆਪਦੀ ਕੁੜੀ ਨੂੰ ਸੌਖੀ ਰੱਖਣਾ ਗਾ।
ਹਾਂ, ਨਾ ਤੇ ਟਾਈਮ ਪਾਸ ਵੀ ਹੋ ਜੂ ਮੈਂ
ਤੇ ਤੇਰਾ ਵੀ ਨਾ ਹੋਵੇ ਵੀ ਹਾਂ ਤੇਰੀ ਵੀ ਜਵਾਨੀ ਖਰਾਬ ਨਾ ਹੋਵੇ।
ਵੀ ਐਂ ਤਾਂ ਵੀ ਦੇਖ ਮੇਰਾ ਟਾਈਮ ਤਾਂ ਐਂ ਟੱਪ ਜੂਗਾ, ਮੈਂ ਕਿਹਦੇ ਨਾਲ ਕਰਨਾ ਫਿਰ ਦੱਸੋ। ਜੇ ਤੁਸੀਂ ਮੈਨੂੰ ਏਦਾਂ।
ਫਿਰ ਮੈਂ ਤੈਨੂੰ ਮੈਂ ਦੇ ਦੂੰਗੀ ਆਪਦਾ ਆਲਾ, ਜਿਹੜਾ ਵੀ ਆਲਾ ਆਲੀ ਹੈ, ਜੋ ਵੀ ਹੈ ਨਾ।
ਬਸ ਠੀਕ ਆ, ਫਿਰ ਤਾਂ ਨਜ਼ਾਰੇ ਵੱਜ ਜਾਣਗੇ, ਫਿਰ ਹੋਰ ਮੈਨੂੰ ਕੀ ਚਾਹੀਦਾ ਦੱਸ। ਹੂੰ।
ਹੁਣ ਮੈਨੂੰ ਐਂ ਦੱਸ ਵੀ ਇਹਨੂੰ ਨਾ ਪਤਾ ਲੱਗਣ ਦੇ, ਮੇਰੇ ਨਾਲ ਵਾਅਦਾ ਕਰ।
ਮੈਂ ਤਾਂ ਮੈਨੂੰ ਤਾਂ ਸਹੁੰ ਲੱਗੇ, ਮੈਂ ਤਾਂ ਸਹੁੰ ਪਾਇਆ ਉਹਨਾਂ ਗੁਰਦੁਆਰੇ ਜਾ ਕੇ, ਜਿਹਨੂੰ ਪਤਾ ਲੱਗ ਜੇ ਤਾਂ ਲੈ, ਮੈਂ ਤਾਂ ਪਤਾ ਹੀ ਨਹੀਂ ਲੱਗਣ ਦਿੰਦਾ।
ਐਂ ਕਰਿਆ ਕਰ, ਜਦੋਂ ਤੂੰ ਆਫਿਸ ਚੋਂ ਆਉਣਾ ਹੈਗਾ ਆਪਣੇ
ਹਾਂ ਹਾਂ।
ਚਾਰ ਵਜੇ ਤਾਂ ਚਾਰ ਵਜੇ ਕਿ ਪੰਜ ਵਜੇ?
ਆਫਿਸ ਚੋਂ ਵੀ ਘਰੇ ਆਫਿਸ ਜਾਂ ਆਫਿਸ ਦੇ ਵਿੱਚ?
ਆਫਿਸ ਤੋਂ ਜਦੋਂ ਘਰੇ ਆਉਣਾ ਹੁੰਦਾ।
ਘਰੇ ਮੈਂ ਆਉਣਾ ਹੁੰਦਾ ਪੰਜ ਸਾਢੇ ਪੰਜ ਵੱਜ ਜਾਂਦੇ ਹੈਗੇ ਮੈਨੂੰ।
ਬਸ ਉਦੋਂ ਰੁਕ ਜਾ ਕਰ ਮੇਰੇ ਕੋਲ।
ਬਸ ਜਾਂਦਾ ਇੱਧਰ ਦੀ ਕੱਢ ਜਾ।
ਪਰ ਵਾਅਦਾ ਕਰੀਂ ਘਰੇ ਜਾ ਕੇ ਜੀਵਨ ਨੂੰ ਨਹੀਂ ਤੰਗ ਕਰੇਂਗਾ।
ਜਿੱਦੇ ਮੈਂ ਤੇਰੇ ਨਾਲ ਕਰ ਲਿਆ ਵੀ ਉਹ ਮੇਰੀ ਗੱਲ ਸੁਣ, ਜੇ ਉਹਦਾ ਨਹੀਂ ਜੀਅ ਕਰਦਾ ਨਾ ਕਰੇ, ਮੈਨੂੰ ਤਾਂ ਤੂੰ ਕਰ ਲਿਆ ਕਰ ਮੇਰੇ ਨਾਲ, ਤਾਂ ਮੈਨੂੰ ਕੀ ਦਿੱਕਤ ਹੈ ਫਿਰ।
ਠੀਕ ਹੈ ਫਿਰ।
ਆਈ ਆ ਫਿਰ, ਹੋਰ ਕੀ ਕਹਿ।
ਚੱਲ ਮੈਂ ਉਡੀਕ ਰੱਖੂੰਗੀ ਪੂਰੀ, ਲੋਸ਼ਨ ਲੂਸ਼ਨ ਲਾ ਕੇ ਰੱਖਦੀ ਹਾਂ, ਮੈਂ ਨਹਾ ਕੇ ਰਹੂੰਗੀ, ਪੂਰੀ ਰੈਡੀ ਰਹੂੰਗੀ, ਠੀਕ ਹੈ।
ਬਸ ਪੂਰੀ ਨਾ ਇਹਨੂੰ ਮੁੰਨ ਸਵਾਰ ਕੇ ਰੱਖਿਓ ਪੂਰਾ ਉਸਨੂੰ।
ਹਮ,
ਹੂੰ, ਐਂ ਪੂਰੀ ਰੜਕ ਰੁੜਕ ਨਾ ਪਵੇ ਮੈਨੂੰ, ਐਂ ਜਮਾਂ ਮਲਾਈ ਵਰਗੀ ਐਂ ਹੱਥ ਲਾਵਾਂ ਨਾ ਉੱਤੇ ਐਂ ਕਰਕੇ।
ਕੋਈ ਨੀ, ਮਲਾਈ ਵਰਗੀ ਮਿਲੂਗੀ।
ਐਂ ਬੁੱਲ ਐਂ ਬੁੱਲ ਜੇ ਨਾ ਮਲਾਈ ਵਾਂਗੂ ਐਂ ਇੱਕ ਦੂਜੇ ਨਾਲ ਭਿੜਨ ਜਦੋਂ ਹੱਥ ਲਾਵਾਂ ਐਂ ਕਰਕੇ।
ਠੀਕ।
ਉਵੇਂ ਹੋਣੀ ਚਾਹੀਦੀ ਹੈ, ਠੀਕ ਹੈ ਨਾ।
ਠੀਕ ਹੈ, ਠੀਕ।
ਚੰਗਾ ਫਿਰ, ਓਕੇ।
ਓਕੇ।